ਵਾਪਰ ਗਿਆ ਏ ਭਿਆਨਕ ਏਰੋਪਲੇਨ ਹਾਦਸਾ, ਪਲੇਨ ਹੋ ਗਿਆ ਹੈ ਕ੍ਰੈਸ਼ ਤੇ ਪਾਇਲਟ ਦੇ ਵੀ ਲੱਗੀਆਂ ਨੇ ਸੱਟਾਂ। ਜੀ ਹਾਂ, ਇਹ ਖਬਰ ਗੁਜਰਾਤ ਦੇ ਜ਼ਿਲ੍ਹਾ ਮਹਿਸਾਣਾ ਦੇ ਪਿੰਡ ਉਚਰਪੀ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਜਹਾਜ਼ ਹਾਦਸੇ ਦਾ ਸ਼ਿਕਾਰ ਹੋ ਗਿਆ ਹੈ। ਇਹ ਜਿਹੜਾ ਜਹਾਜ਼ ਹੈ ਉਹ ਕ੍ਰੈਸ਼ ਹੋ ਗਿਆ ਹੈ। ਪਾਇਲਟ ਦੇ ਵੀ ਸੱਟਾਂ ਲੱਗੀਆਂ ਨੇ, ਉਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਹੈ। ਦੱਸ ਦਈਏ ਕਿ ਮੌਕੇ ਤੇ ਹੀ ਸਥਾਨਕ ਪ੍ਰਸ਼ਾਸਨ ਵੀ ਪਹੁੰਚ ਗਿਆ ਹੈ, ਭਾਰਤੀ ਫੌਜ ਦੀਆਂ ਟੀਮਾਂ ਵੀ ਪਹੁੰਚ ਗਈਆਂ ਨੇ, ਉਹਨਾਂ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਜਾਣਕਾਰੀ ਸਾਂਝੀ ਕਰ ਦਈਏ ਕਿ ਗੁਜਰਾਤ ਦੇ ਜ਼ਿਲ੍ਹਾ ਮਹਿਸਾਣਾ ਦੇ ਵਿੱਚ ਪਾਇਲਟਾਂ ਦੇ ਲਈ ਇੱਕ ਸਿਖਲਾਈ ਕੇਂਦਰ ਹੈ, ਜਿੱਥੇ ਕਿ ਬਹੁਤ ਸਾਰੇ ਸਿੱਖਿਆਰਥੀ ਸਿੱਖਿਆ ਲੈਣ ਦੇ ਲਈ ਆਉਂਦੇ ਨੇ ਤੇ ਇਸ ਜਹਾਜ਼ ਦੀ ਜਿਹੜੀ ਪਾਇਲਟ ਹੈ ਉਹ ਵੀ ਇੱਕ ਸਿੱਖਿਆਰਥਣੀ ਹੈ ਤੇ ਉਸ ਦੇ ਵੱਲੋਂ ਇਹ ਟ੍ਰੇਨੀ ਜਹਾਜ਼ ਉਡਾਇਆ ਜਾ ਰਿਹਾ ਸੀ, ਜਿਹੜਾ ਕਿ ਹਾਦਸੇ ਦਾ ਸ਼ਿਕਾਰ ਹੋ ਗਿਆ। ਜਾਣਕਾਰੀ ਦੇ ਮੁਤਾਬਕ ਇਸ ਜਹਾਜ਼ ਨੇ ਅਜੇ ਉਡਾਨ ਕੋਈ ਬਹੁਤੀ ਉੱਚੀ ਨਹੀਂ ਭਰੀ ਸੀ, ਇਹ ਅਜੇ ਨੀਵੀਂ ਉਡਾਨ ਤੇ ਹੀ ਸੀ ਤੇ ਨਾਲ ਹੀ ਹੋ ਸਕਦਾ ਹੈ ਕਿ ਤਕਨੀਕੀ ਖਰਾਬੀ ਪਈ ਹੋਵੇ। ਤੇ ਨਾਲ ਹੀ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਇਸ ਮਹਿਲਾ ਪਾਇਲਟ ਦੀ ਸਿਹਤ ਜਿਹੜੀ ਹੈ ਉਹ ਅਚਾਨਕ ਵਿਗੜ ਗਈ ਹੈ, ਜਿਸ ਦੇ ਨਾਲ ਜਹਾਜ਼ ਨੇ ਆਪਣਾ ਸੰਤੁਲਨ ਗਵਾ ਲਿਆ ਤੇ ਜਹਾਜ਼ ਜ਼ਮੀਨ ਤੇ ਆ ਡਿੱਗਿਆ ਤੇ ਨਾਲ ਹੀ ਇਹ ਜਿਹੜਾ ਜਹਾਜ਼ ਹੈ ਉਹ ਕ੍ਰੈਸ਼ ਹੋ ਗਿਆ। ਫਿਲਹਾਲ ਦੀ ਘੜੀ ਦੇ ਵਿੱਚ ਕਿਸੇ ਵੀ ਪ੍ਰਕਾਰ ਦੇ ਜਾਨੀ ਨੁਕਸਾਨ ਤੋਂ ਗਨੀਮਤ ਰਹੀ ਹੈ ਔਰ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਟੀਮ ਦੇ ਵੱਲੋਂ ਬਰੀਕੀ ਦੇ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਕਿ ਵਾਕਿਆ ਹੀ ਕੋਈ ਤਕਨੀਕੀ ਖਰਾਬੀ ਪਈ ਹੈ ਜਾਂ ਫਿਰ ਇਸ ਮਹਿਲਾ ਪਾਇਲਟ ਦੀ ਜਿਹੜੀ ਸਿਹਤ ਹੈ ਉਹ ਅਚਾਨਕ ਵਿਗੜੀ ਹੈ, ਜਿਸ ਦੇ ਨਾਲ ਇਹ ਹਾਦਸਾ ਵਾਪਰਿਆ ਹੈ। ਅਜੇ ਇਸ ਦੇ ਬਾਰੇ ਵਿੱਚ ਕੁਝ ਨਹੀਂ ਕਿਹਾ ਜਾ ਸਕਦਾ। ਇਸ ਸੰਬੰਧ ਦੇ ਵਿੱਚ ਬਰੀਕੀ ਦੇ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਜਾਂਚ ਹੋਣ ਤੋਂ ਬਾਅਦ ਹੀ ਸਹੀ ਕਾਰਨਾਂ ਦਾ ਪਤਾ ਲੱਗੇਗਾ ਕਿ ਆਖਿਰਕਾਰ ਹਾਦਸਾ ਕਿਸ ਕਾਰਨ ਵਾਪਰਿਆ।